ਅੱਜ ਬੈਗਲੈਸ ਡੇ ਆ ਤੇ ਬੈਗ ਤਾਂ ਲੈ ਕੇ ਨਹੀਂ ਚੱਲੀ। ਚੱਲ ਬੈਗ ਚੱਕ ਲਿਆ, ਆ ਗਈ ਵੱਡੀ ਉਵੇਂ ਹੀ। ਉਹ ਇੰਨਾ ਕੁ ਤੇਲ ਤੂਲ ਤਾਂ ਆਪ ਹੀ ਲਾ ਲਿਆ ਕਰ ਯਾਰ ਮੂੰਹ ਤੇ ਕਰੀਮ ਕਰੂਮ ਦਾ ਹੈ। ਬਾਹਰ ਤਾਂ ਬਹੁਤ ਠੰਡ ਆ, ਬਾਹਰ ਤਾਂ ਮੋਟਰਸਾਈਕਲ ਤੇ ਕੁਲਫੀ ਜੰਮਣ ਵਾਲਾ ਹੀ ਕੰਮ ਹੈ। ਉਹ ਪਾਣੀ ਵਿੱਚ ਪੱਤੀ ਖੰਡ ਪਾ ਮਿੱਤਰੋ, ਲੱਗੇ ਆਂ ਬਣਾਉਣੇ ਆਪਾਂ ਚਾਹ ਮਿੱਤਰੋ। ਆ ਜਾਓ ਫਿਰ ਜਿਹਨੇ ਜਿਹਨੇ ਚਾਹ ਪੀਣੀ ਆ। ਲੈ ਵੀ ਲੈ ਬਈ, ਅੱਜ ਤਾਂ ਪਿੰਕ ਖਰਗੋਸ਼ ਬਣਿਆ ਫਿਰਦਾ ਕੁੱਗੂ, ਅੱਜ ਤਾਂ ਪਿੰਕ ਖਰਗੋਸ਼ ਆ। ਹਾ ਹਾ। ਤੈਨੂੰ ਦੁੱਖ ਨਹੀਂ ਲੱਗਦਾ ਫੋਨ ਦੇਖੀ ਜਾਂਦਾ ਤੇ ਦੰਦ ਕੱਢ ਕੇ ਰੱਖ, ਉਹਦੇ ਮੰਮਾ ਦਾਈ ਲਾਉਂਦੇ ਪਏ ਤੇਰੇ ਬੇਵਕੂਫ। ਲੈ ਹੁਣ ਪਤਾ ਲੱਗਿਆ। ਹਾਂ ਹਾਂ, ਪੁੱਤ ਕਤਾਰੀਆਂ ਨਿਕਲਦੀਆਂ ਕਿ ਦੁੱਖ ਲੱਗਦਾ ਤੇਰੇ? ਲਓ ਜੀ ਦੇਖੋ, ਐਦਾਂ ਗੋਡਿਆਂ ਭਾਰ ਬਹਿ ਕੇ ਸਾਗ ਚੀਰਿਆ ਜਾਂਦਾ। ਹਾਂ।
ਚੱਜ ਨਾਲ ਤਿਆਰ ਹੋ ਕੇ ਆਣਾ ਆ। ਹਾਂ ਕਿ ਹੋਰ ਨਾ ਕਿਤੇ ਹੋਏ ਤੁਸੀਂ ਜਰਾਬਾਂ ਤੇ ਚੱਪਲਾਂ ਪਾ ਕੇ ਆ ਜਿਓ, ਜਿਵੇਂ ਰੈਸਟੋਰੈਂਟ 'ਚ ਗਏ ਸੀਗੇ ਪਿਛਲੀ ਵਾਰੀ। ਮੇਰੀ ਬੇਇੱਜ਼ਤੀ ਨਹੀਂ ਕਰਾਣੀ।
ਮੈਂ
ਪਰ ਨਹਾ ਕੇ ਜ਼ਰੂਰ ਆਣਾ ਆ। ਆਪਾਂ ਸਾਡੀ ਵਰਕਸ਼ਾਪ ਵੀ ਲੱਗਣੀ ਆ, ਸਾਨੂੰ ਦੱਸਿਆ ਜਾਊਗਾ ਬੱਚਿਆਂ ਨੂੰ ਕਿਵੇਂ ਸੰਭਾਲਣਾ ਤਾਂ ਕਿਵੇਂ ਗੱਲਾਂ ਕਰਨੀਆਂ ਚੱਜ ਨਾਲ।
ਇੱਕ ਤੂੰ ਇੱਥੇ ਗੋਦੀ ਚੜ੍ਹ ਕੇ ਬੈਠੀ ਆ, ਆਹ ਮੇਰੇ ਸਿਰ ਤੇ ਚੜ੍ਹ ਕੇ ਬੈਠਾ, ਆਹ ਮੇਰੇ ਮੋਢੇ ਤੇ ਬੈਠਾ, ਇਸ ਤੋਂ ਜ਼ਿਆਦਾ ਬੱਚੇ ਸੰਭਾਲਣ ਵਾਲਾ ਹੋਰ ਕੌਣ ਹੈ? ਹੋਰ ਵੀ ਕੋਈ ਟ੍ਰੇਨਿੰਗ ਦੀ ਲੋੜ ਹੈਗੀ ਆ ਮੈਨੂੰ? ਇਹ ਕਹਿੰਦਾ ਮੈਂ ਖਾਣਾ ਬੇਸਣ ਦਾ ਪੂੜਾ, ਤੇ ਇਹਨੇ ਆਪ ਹੀ ਘੋਲਿਆ, ਦੇਖ ਲਓ ਬੇਸਣ ਹੈਂ, ਤਵਾ ਰੱਖ ਕੇ ਗੈਸ ਲਾ ਕੇ ਮਾਰ ਕੇ ਤੇ ਬਣਾਉਣ ਲੱਗਿਆ ਆਪ ਹੀ ਓਏ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਅੱਜ ਤਾਂ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ ਤੇ ਕਹਿ ਲਓ ਵੀ ਇੰਨੀ ਠੰਡ ਆ ਕਿ ਟੋਪੀ ਪਾ ਕੇ ਮੈਨੂੰ ਵੀ ਬਾਹਰ ਆਉਣਾ ਪੈ ਗਿਆ। ਸੋ ਚਲੋ ਮਿਲਦੇ ਆ ਘਰ ਜਾ ਕੇ, ਹਨਾ, ਬੱਚੇ ਦੇਖਦੇ ਆ ਉੱਠੇ ਆ ਕਿ ਨਹੀਂ ਉੱਠੇ। ਲਓ ਜੀ, ਹੁਣ ਟੋਪੀਆਂ ਪਾਉਣ ਦੇ ਦਿਨ ਆ ਗਏ ਨੇ। ਉਹ ਨਹੀਂ, ਕਿਸੇ ਨੂੰ ਟੋਪੀਆਂ ਨਹੀਂ ਪਾਉਣੀਆਂ, ਠੰਡ ਆ ਗਈ, ਟੋਪੀਆਂ ਪਾਉਣ ਦੇ ਦਿਨ ਆ ਗਏ। ਸੋ ਪਾ ਕੇ ਘੁੰਮਿਆ ਕਰੋ ਕਿੱਥੇ ਵੀ ਜਾਣਾ। ਠੀਕ ਆ। Good morning, good morning. ਲਓ ਜੀ, ਮੰਮੀ ਤਾਂ ਆ ਗਏ ਨੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਆਪਾਂ ਵੀ ਆ ਗਏ ਸੈਰ ਕਰਕੇ ਨਾਲ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਹੈਂ ਅੱਜ ਤਾਂ ਮੂਲੀ ਵਾਲੇ ਬਣੇ ਲੱਗਦੇ। ਲੈ ਬਈ ਨਿਆਣੇ ਉੱਠ ਗਏ, ਖਾਂਦੇ ਆ ਕੋਈ ਨਹੀਂ ਮੂਲੀ ਵਾਲੇ ਫਿਰ। ਉੱਠ ਗਏ। ਸਤਿ ਸ਼੍ਰੀ ਅਕਾਲ ਅਨਮੋਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕਿੱਦਾਂ? ਲੈ ਵੀ ਹਾਂਜੀ, ਉੱਠਿਆ ਨਹੀਂ? ਉੱਠ ਭੌਂਦੂ ਮੱਲ। ਓਏ ਉੱਠ ਜਾ ਕਰ ਕਦੇ, ਆਪ ਹੀ ਉੱਠ ਜਾ ਕਰ ਪੁੱਤ, ਤੈਨੂੰ ਪਤਾ ਸਕੂਲੇ ਜਾਣਾ ਹੁੰਦਾ। ਇਹਨੇ ਤਾਂ ਨਹੀਂ ਜਾਣਾ, ਇਹ ਤਾਂ ਮਸਤੀ ਨਾਲ ਪਿਆ ਵਾ। ਗੁੱਗੂ ਜੀ ਚਲੋ ਤਾਂ ਸੌਣ ਦੇ, ਸੌਣ ਦੇ, ਸੌਣ, ਸੌਂ ਜਾ, ਸੌਂ ਜਾ, ਸੌਂ ਜਾ। ਤੁਸੀਂ ਸੌਂ ਜਾਓ ਭਾਈ, ਤੁਸੀਂ ਨਾ ਹਿੱਲੋ, ਨਾ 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 ਨਾ, ਤੂੰ ਉੱਠ ਜਾ ਪੁੱਤ। ਚਲੋ ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼, ਉੱਠੋ ਉੱਠੋ ਉੱਠੋ। ਲੈ ਵੀ ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉੱਠ ਜਾ ਪੁੱਤ, ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ। ਠੀਕ ਆ, ਸਕੂਲੇ ਜਾਣਾ ਆਪਾਂ, ਮੈਡਮ ਨੇ ਬੁਲਾਇਆ ਤੁਹਾਨੂੰ, ਪੇਪਰ ਰਹਿੰਦਾ ਨਾ ਤੁਹਾਡਾ ਇੱਕ। ਚਲੋ ਚਲੋ ਕਰਕੇ ਆ ਜਾਓ, ਠੀਕ ਆ। ਓ ਉੱਠ, ਚੱਲ ਚਲੀਏ, ਚੱਲ ਚਲੀਏ, ਇਹ ਬਹੁਤ ਮਗਰ ਪਈ ਹੈ ਮੇਰੇ। ਚੱਲ ਚੱਲ ਚੱਲ। ਹਾਂ ਬਈ, ਹੋ ਗਿਆ ਰੈਡੀ?
ਹੈਂ, ਜਲਦੀ ਕਰ, ਜਲਦੀ ਕਰ, ਬਰੱਸ਼ ਕਰ ਲੈ, ਮੈਂ ਇਹਨੂੰ ਛੱਡ ਕੇ ਆਇਆ।
ਦੁਬਾਰਾ ਨਾ ਹੁਣ ਮੈਸੇਜ ਕਰਨ ਲੱਗ ਜਿਓ ਕਿ ਉਹ ਕਿਹੜਾ ਸਾਨੂੰ ਅਨਫੋਲੋ ਕਰਨ ਲੱਗੇ ਸਾਡੇ ਫਾਲੋਅਰ, ਜਿਹੜੇ ਤੁਸੀਂ ਇੱਕ ਸੈਕਿੰਡ ਨਹੀਂ ਰਿਪਲਾਈ ਕੀਤਾ।
ਬਹਿ ਟੱਕ। ਚੱਲ ਚੱਲ, ਨਹੀਂ ਲੇਟ ਹੁੰਦੀ ਤੂੰ। ਚੱਲ ਚੱਲ। ਨਹੀਂ ਮੈਡਮ ਜੀ, ਮੇਰੀ ਗੱਲ ਸੁਣੋ ਇੱਕ ਮਿੰਟ, ਅੱਜ ਬੈਗਲੈਸ ਡੇ ਆ, ਤਾਂ ਬੈਗ ਤਾਂ ਲੈ ਕੇ ਨਹੀਂ ਚੱਲੀ। ਚੱਲ ਬੈਗ ਚੱਕ ਲਿਆ, ਬੈਗ। ਆ ਗਈ ਵੱਡੀ ਉਵੇਂ ਹੀ। ਹੋ ਪਾਣੀ ਵਿੱਚ ਪੱਤੀ ਖੰਡ ਪਾ ਮਿੱਤਰੋ, ਲੱਗੇ ਆਂ ਬਣਾਉਣ ਆਪਾਂ ਚਾਹ ਮਿੱਤਰੋ। ਆ ਜਾਓ ਫਿਰ, ਜਿਹਨੇ ਜਿਹਨੇ ਚਾਹ ਪੀਣੀ ਆ, ਚਾਹ ਰੱਖੀ ਹੋਈ ਆਪਾਂ। ਠੰਡ ਬਹੁਤ ਆ ਬਾਹਰ, ਧੁੰਦ ਬਹੁਤ ਪਈ ਹੋਈ ਆ। ਵਿਰਾਟ ਹਜੇ ਤਿਆਰ ਹੋ ਰਿਹਾ ਤੇ ਅਨਮੋਲ ਨੂੰ ਮੈਂ ਛੱਡਿਆ ਆ ਤੇ ਵਿਰਾਟ ਨੂੰ ਆਪਾਂ ਛੱਡ ਕੇ ਆਉਣਾ। ਜਾਂਦੇ ਆ, ਚਾਹ ਪੀ ਲਈਏ ਪਹਿਲਾਂ ਥੋੜ੍ਹੀ ਜਿਹੀ। ਵਿਰਾਟ ਤਾਂ ਹੋ ਰਿਹਾ ਰੈਡੀ। ਹਾਂ, ਲੈ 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 ਲੈ। ਓਏ, ਇੰਨਾ ਕੁ ਤੇਲ ਤੂਲ ਤਾਂ ਆਪ ਹੀ ਲਾ ਲਿਆ ਕਰ ਯਾਰ ਮੂੰਹ ਤੇ, ਕਰੀਮ ਕਰੂਮ ਤਾਂ। ਹੈਂ? ਹਾਂ, ਹੋ ਗਿਆ ਰੈਡੀ? ਚੱਲ ਚੱਲ ਚੱਲ, ਸ਼ਾਬਾਸ਼, ਚੱਲ। ਹੈਂ? ਰੋਟੀ ਖਾ ਲਈ ਸੀ ਤੂੰ? ਹੈਂ? ਚੱਲ ਜਲਦੀ ਕਰ ਫਿਰ, ਟਾਈਮ ਹੋ ਗਿਆ। ਫਿਰ ਪ੍ਰੇਅਰ ਹੋ ਜਾਂਦੀ ਹੈ ਤੁਹਾਡੀ ਪੁੱਤ। ਚਲੋ, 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 ਸ਼ਾਬਾਸ਼। ਚਲੋ ਜੀ, ਹੋ ਗਿਆ ਰੈਡੀ? ਚਲੋ, ਵਾਸੀਆਂ ਨਾ ਮਾਰਿਆ ਕਰ। ਚੱਲ ਚੱਕ ਬੈਗ, ਚੱਲ, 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 ਚੱਲ। ਕੁਛ ਖਾ ਪੀ ਲਿਆ ਨੇ ਕਿ ਨਹੀਂ? ਓਏ, ਖਾ ਪੀ ਵੀ ਲਿਆ ਕਰ ਕੁਛ।
ਟਾਈਮ ਹੋ ਗਿਆ।
ਟਾਈਮ ਹੋ ਗਿਆ, ਆ ਜਾ ਫਿਰ, ਆ ਜਾ। ਸਕੂਲੇ ਖਾ ਲਈਂ, ਪਾ ਤਾ ਇਹਨੂੰ ਵਿੱਚ ਨਾ। ਲੈ ਵੀ ਅੱਜ ਤਾਂ ਕੱਲ੍ਹ ਨਾਲੋਂ ਵੀ ਜ਼ਿਆਦਾ ਧੁੰਦ ਅੱਜ, ਹਨਾ? ਤੇ ਧਿਆਨ ਨਾਲ, ਹਨਾ, ਠੰਡ ਤੋਂ ਬਚ ਕੇ ਤੇ ਸਕੂਲੇ ਪੜ੍ਹ ਕੇ ਆਰਾਮ ਨਾਲ ਆਇਓ, ਠੀਕ ਆ? ਓਕੇ। ਲਓ ਜੀ, ਬਾਹਰ ਤਾਂ ਬਹੁਤ ਠੰਡ ਆ, ਬਾਹਰ ਤਾਂ ਮੋਟਰਸਾਈਕਲ ਤੇ ਕੁਲਫੀ ਜੰਮਣ ਵਾਲਾ ਹੀ ਕੰਮ ਆ। ਹੈਂ, ਅੰਦਰ ਚੱਲਦੇ ਆ, ਚਾਹ ਪਾਣੀ ਪੀਂਦੇ ਆ, ਪਰੌਂਠੇ ਖਾਂਦੇ ਆ ਮੂਲੀਆਂ ਵਾਲੇ, ਹੈਂ, ਫੇਰ ਮਜ਼ਾ ਆਊਗਾ। ਲਓ ਜੀ, ਹੁਣ ਅਸੀਂ ਕਰ ਰਹੇ ਹਾਂ ਜੀ ਸਵੇਰ ਦਾ ਨਾਸ਼ਤਾ, ਮੂਲੀ ਵਾਲੇ ਪਰੌਂਠੇ ਨਾਲ ਅਦਰਕ ਦਾ ਅਚਾਰ, ਮਲਾਈ, ਪਾਣੀ ਤੇ ਚਾਹ। ਆਹਾ, ਮਜ਼ਾ ਆ ਰਿਹਾ। ਮੂਲੀ ਵਾਲੇ ਪਰੌਂਠੇ ਨਾਲ ਅਦਰਕ ਦਾ ਅਚਾਰ ਤੇ ਨਾਲ ਹੋਵੇ ਚਾਹ, ਮੈਂ ਕਹਿੰਦਾ ਮਜ਼ਾ ਹੀ ਆ ਜਾਂਦਾ। ਕਿਉਂ ਵੀ? ਹੈਂ? ਖਾ ਕੇ ਦੇਖੋ, ਟਰਾਈ ਕਰਕੇ ਦੇਖਿਓ ਕਦੇ। ਲਓ ਜੀ, ਅੱਜ ਫੇਰ ਸਾਗ ਦੀ ਤਿਆਰੀ ਹੈ। ਕੱਟ ਰਹੇ ਆ ਮੰਮੀ ਸਾਗ ਤੇ ਲਿਆਂਦਾ ਨਾਲ ਬਾਥੂ। ਬਾਥੂ ਆ? ਲੈ ਵੀ, ਅੱਜ ਬਣੂ ਫੇਰ ਸਾਗ। ਸਾਗ ਨਹੀਂ ਜੀ, ਸਾਗ ਸਾਗ ਨਹੀਂ, ਇਹ ਆਪਣੇ ਪੰਜਾਬੀਆਂ ਦਾ ਚਵਨਪ੍ਰਾਸ਼ ਆ, ਚਵਨਪ੍ਰਾਸ਼, ਹਨਾ? ਹਾਂ, ਸਾਗ ਖਾਓ, ਮਸਤ ਰਹੋ, ਤੰਦਰੁਸਤ ਰਹੋ। ਚਾਤ। ਓਏ, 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 ਤੂੰ ਫੇਰ ਵਿੱਚ ਵੜਦਾ ਜਾਨਾ। ਆ ਜਾ, ਆ ਜਾ, ਮੰਮਾ ਦੁੱਧੂ ਲੈ ਆਇਓ ਉਹਦੇ। ਆ ਜਾ, ਆ ਜਾ, ਬਾਹਰ ਆ ਜਾ। ਆ ਜਾ ਯਾਰ, ਆ ਜਾ। ਓਏ ਆ ਜਾ। ਨਾਲੇ ਹੁਣੇ ਕਹਿੰਦਾ ਸੀ, "ਮੰਮਾ, ਮੰਮਾ।" ਆ ਜਾ। ਆ ਦੇ, ਤੇਰਾ ਕਾਕਾ ਲਿਆਂਦਾ। ਹਾਂਜੀ।
ਕਾਕੇ ਨੂੰ ਚਾਦਰ।
ਕਾਕੇ ਨੂੰ ਚਾਦਰ ਦੇ ਦਾਂ? ਠੀਕ ਆ। ਲਓ ਜੀ, ਲੁਕ ਜਾਓ ਤੁਸੀਂ ਦੋਨੇ ਜਣੇ, ਸੌਂ ਜਾਓ, ਸੌਂ ਜਾਓ, ਸੌਂ ਜਾਓ, ਕੋਈ ਨਹੀਂ। ਮੈਂ ਨਹਾ ਲਵਾਂ ਫਿਰ, ਠੀਕ ਆ? ਠੀਕ ਆ?
ਨਹੀਂ।
ਨਹੀਂ ਕਿਉਂ? ਮੈਂ ਤਾਂ ਨਹਾਊਂਗਾ।
ਨਹੀਂ।
ਕਾਕੇ ਨੂੰ ਨਹਲਾ ਦਾਂ ਫਿਰ?
ਨਹੀਂ।
ਜੇ ਤੂੰ ਨਹੀਂ ਨਹਾਉਣਾ, ਕਾਕੇ ਨੂੰ ਨਹਲਾ ਦਈਏ?
ਨਹੀਂ।
ਨਹੀਂ ਕਿਉਂ?
ਹੈਂ? ਕੀ?
ਪਾਪਾ।
ਹਾਏ, ਉੱਠ ਗਿਆ ਗੁੱਗੂ। Good morning, good morning.
ਪਾਪਾ।
ਹਾਂ, ਦੇਖ ਲੈ, ਆ ਗਿਆ ਨਾ ਕਾਕਾ।
ਹਾਂਜੀ।
ਉਹਦੇ ਲੈ ਕਾਕਾ ਹੱਸੀ ਜਾਂਦਾ। ਓਏ ਓਏ ਦੰਦੀ ਵੱਢੂ, ਓਏ ਦੰਦੀ ਵੱਢੂ।
ਪਾਪਾ ਓਏ।
ਹੈਂ? ਚੱਲ ਮੈਂ ਨਹਾਉਣ ਲੱਗਿਆ ਵਾਂ। ਹਾਂ।
ਨਹੀਂ।
ਉੱਠ ਜਾ, ਉੱਠ ਜਾ, ਉੱਠ ਜਾ। ਲਓ ਜੀ, ਦੇਖੋ, ਐਦਾਂ ਗੋਡਿਆਂ ਭਾਰ ਬਹਿ ਕੇ ਸਾਗ ਚੀਰਿਆ ਜਾਂਦਾ। ਹਾਂ, ਠੀਕ ਹੈ ਨਾ? ਬੁੜੀਆਂ ਅੱਜ ਕੱਲ੍ਹ ਕਰਨ ਲੱਗ ਜਾਂਦੀਆਂ ਨੇ, 40 ਸਾਲ ਟੱਪੇ ਨਹੀਂ ਤੇ ਸਾਡੇ ਗੋਡੇ ਦੁਖਦੇ, ਗੋਡੇ ਦੁਖਦੇ, ਐਦਾਂ ਹੁੰਦਾ ਕੰਮ।
ਬਹਿ ਜਾ ਆਰਾਮ ਨਾਲ।
ਹਾਂ।
ਤੇਰੀ ਮਾਂ ਦੇ ਬਥੇਰੇ ਦੁਖਦੇ।
ਨਹੀਂ ਨਹੀਂ, ਏਦਾਂ ਕੰਮ ਕਰਨੇ ਪੈਂਦੇ ਆ ਭਾਈ। ਹਾਂ, ਏਦਾਂ ਚਾਹੀਦੀ ਆ ਫਿਟਨੈਸ। ਲੈ ਵੀ ਲੈ ਬਈ, ਅੱਜ ਤਾਂ ਪਿੰਕ ਖਰਗੋਸ਼ ਬਣਿਆ ਫਿਰਦਾ ਘੁੱਗੂ, ਅੱਜ ਤਾਂ ਪਿੰਕ ਖਰਗੋਸ਼ ਆ। ਹਾਂ ਹਾਂ ਹਾਂ, ਬਹੁਤ ਸੁੰਦਰ। ਉਹ ਤੂੰ ਬੱਸ ਕਰ, ਤੈਨੂੰ ਇਹ 'ਚੋਂ ਵੀ ਸਮੈਲ ਆਈ ਜਾਂਦੀ ਆ। ਹੈਂ? ਜਦੋਂ ਮੇਰੇ ਕੋਲ ਆਉਣਾ, ਊਂ ਕਰਨ ਲੱਗ ਜਾਣਾ, ਕੀ ਗੱਲ? ਚੱਲ ਤੇਰੀ। ਅੱਜ ਤਾਂ ਗੁੱਗੂ ਨੇ ਜਰਾਬਾਂ ਵੀ ਬਹੁਤ ਵਧੀਆ ਪਾਈਆਂ, ਹਨਾ? ਹਜੇ ਗੁੱਗੂ ਰੈਡੀ ਹੋਊਗਾ, ਹਜੇ ਤਾਂ ਟੋਪੀ ਪਾ ਕੇ ਖਰਗੋਸ਼ ਬਣਿਆ, ਹਨਾ? ਆ ਤੇਰੀ ਤੇਰੀ। ਹਾਂ, ਚੱਲ ਬਾਹਰ ਦੇਖ ਲੈ, ਦੇਖ ਲੈ, ਦੇਖ ਲੈ, ਟੀਵੀ ਦੇਖ ਲੈ, ਜਾ, ਮੈਂ ਆਉਣਾ। ਅੱਛਾ ਜੀ, ਆਉਣਾ, ਆਉਣਾ। ਲਓ ਜੀ, ਆਪਾਂ ਹੋ ਗਏ ਹਾਂ ਜੀ ਕੰਮ ਤੇ ਜਾਣ ਲਈ ਰੈਡੀ। ਸੋ ਚੱਲਦੇ ਹਾਂ ਕੰਮ ਤੇ, ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ, ਠੀਕ ਹੈ। ਤੇ ਘੁੱਗੂ ਉੱਪਰ ਆ ਕੋਠੇ ਤੇ, ਦਾਦੀ ਨਾਲ ਚਲਾ ਗਿਆ। ਸੋ ਮਿਲਦੇ ਹਾਂ ਜੀ ਆਪਾਂ ਦੁਪਹਿਰ ਨੂੰ, ਦੇਖਦੇ ਹਾਂ ਜੇ ਗਲੀ ਵਿੱਚ ਘੁੰਮਦਾ ਹੋਇਆ, ਵੈਸੇ ਤਾਂ ਉੱਪਰ ਹੀ ਆਊ, ਹਨਾ। ਉਹਦਾ ਕੁਛ ਨਹੀਂ ਪਤਾ ਲੱਗਦਾ, ਕਦੇ ਗਲੀ 'ਚ ਆ ਜਾਂਦਾ, ਕਦੇ ਕੋਠੇ ਚੜ੍ਹ ਜਾਂਦਾ, ਕਦੇ ਕਿੱਥੇ ਚੜ੍ਹ ਜਾਂਦਾ, ਹਨਾ। ਸੋ ਮਿਲਦੇ ਹਾਂ ਜੀ। ਜੀ, ਆਪਾਂ ਪਹੁੰਚ ਗਏ ਹਾਂ ਜੀ ਘਰ ਤੇ ਵੱਜ ਗਏ ਆ 4। ਵਿਰਾਟ ਆਇਆ ਲੈਣ ਵਾਸਤੇ। ਘੁੱਗੂ ਸੁੱਤਾ ਹੈਂ? ਘੁੱਗੂ, ਹਾਂਜੀ, ਘੁੱਗੂ ਕਿੱਥੇ ਆ ਜੀ? ਅੱਛਾ, ਅੰਦਰ। ਹੈਲੋ ਅਨਮੋਲ, ਹੈਲੋ, ਕੈਸੀ ਹੋ? ਬੜੀ ਉੱਚੀ ਟੀਵੀ ਲਾਇਆ ਹੋਇਆ, ਕੀ ਗੱਲ?
ਔਰ ਸਾਹਮਣੇ ਆ।
ਹੈਂ? ਹਾਂਜੀ, ਘੁੱਗੂ। ਅੱਛਾ, ਖੜ੍ਹ ਜਾ, ਜਾਨਾ ਉਹਨੂੰ ਮੈਂ ਅੰਦਰ ਦੇਖਣ। ਹਾਂਜੀ ਮੈਡਮ ਜੀ, ਕਦੋਂ ਆਏ ਸਕੂਲ ਤੋਂ?
ਮੈਂ 3:30।
ਹੈਂ? ਆਵਾਜ਼ ਹੀ ਇੰਨੀ ਕੀਤੀ ਹੋਈ ਉਹਦੀ, 3:30। ਅੱਛਾ, ਤੁਸੀਂ ਭਾਈ ਸਾਹਿਬ, ਤੁਸੀਂ ਕਦੋਂ ਆਏ ਸਕੂਲੋਂ? 3:05 ਤੇ ਆਇਆ, ਛੁੱਟੀ ਉਸੇ ਟਾਈਮ ਹੀ ਹੋਈ ਹੈ ਨਾ? ਪੇਪਰ ਹੋ ਗਿਆ? ਚੱਲ ਵਧੀਆ। ਹੈਲੋ ਜੀ, ਹੈਲੋ ਜੀ, ਘੁੱਗੂ ਜੀ, ਕਿੱਦਾਂ, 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 ਕਿੱਦਾਂ? ਕਿੱਦਾਂ ਫਿਰ? ਠੀਕ ਆ? ਓਏ ਹਾਂ, ਓਏ ਕਾਕਾ। ਜਦੋਂ ਮੈਂ ਗਿਆ ਸੀ ਉਦੋਂ ਤੁਸੀਂ ਕੋਠੇ ਦੇ ਉੱਪਰ ਸੀਗੇ। ਹੈਂ? ਹੁਣ ਵੀ ਇੱਥੇ ਲੁੱਕ ਕੇ ਫੋਨ ਦੇਖਣ ਲੱਗਿਆ ਹੋਇਆ ਤੂੰ।
ਅੱਛਾ, ਸ਼ੀਰੋ ਕੋਲ ਸੀਗਾ ਉੱਪਰ, ਠੀਕ ਆ। ਤੇ ਸ਼ੀਰੋ ਨੂੰ ਰੋਟੀ ਰਾਟੀ ਪਾ ਦਿੰਦਾ ਹੁੰਦਾ ਤੂੰ? ਇਹ ਕੀ ਕਰਦਾ ਵਾ, ਇਹ ਘੁੱਗੂ ਜਾਂਦਾ ਵਾ ਉੱਪਰ ਕੋਈ ਖਾਣ ਵਾਲੀ ਚੀਜ਼ ਲੈ ਕੇ ਤੇ ਸ਼ੀਰੋ ਨੂੰ ਜਾ ਕੇ ਪਾਉਂਦਾ, ਹਨਾ? ਚਾਹੇ ਉਹ ਗਾਜਰ ਹੋਵੇ, ਚਾਹੇ ਮੂਲੀ ਹੋਵੇ ਤੇ ਚਾਹੇ ਜੇ ਉਹ ਆਪਣੀ ਚੀਜ਼ੀ ਕੋਈ ਖਾਂਦਾ ਹੋਵੇ, ਇਹ ਸ਼ੀਰੋ ਨੂੰ ਜਾ ਕੇ ਜ਼ਰੂਰ ਪਾਉਂਦਾ ਵਾ, ਹਨਾ? ਸ਼ੀਰੋ ਨਾਲ ਤੇਰੀ ਆੜੀ ਆ? ਹੈਂ? ਸ਼ੀਰੋ ਨਾਲ ਆੜੀ ਆ ਤੇਰੀ? ਅੱਛਾ, ਸ਼ੀਰੋ ਨਾਲ ਤਾਂ ਦੋਸਤੀ ਕੀਤੀ ਹੋਈ ਆ, ਦੋਸਤ ਬਣਾਇਆ ਸ਼ੀਰੋ ਨੂੰ, ਹਨਾ? ਹਾਂ, ਸ਼ੀਰੋ ਹੁਣ ਤੇਰਾ ਦੋਸਤ ਆ ਪੱਕਾ, ਹਨਾ? ਹਾਂ, ਸ਼ਾਬਾਸ਼। ਚਲੋ, ਮੈਨੂੰ ਵੀ ਬਹੁਤ ਭੁੱਖ ਲੱਗੀ, ਮੈਂ ਵੀ ਰੋਟੀ ਖਾ ਲਾਂ, ਠੀਕ ਆ? ਆ ਜਾ, ਤੂੰ ਵੀ ਖਾ ਲਾ ਪੁੱਤ। ਹੈਂ? ਆ ਜਾ, ਆ ਜਾ, ਚੀਜ਼ੀ ਖਾ ਲਾ ਤੂੰ ਵੀ, ਮੈਂ ਲੈ ਕੇ ਆਇਆ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਬੈਠ, ਮੈਂ ਆ ਗਿਆ ਬਾਹਰ, ਬੈਠ, ਬੈਠ, ਆ ਗਿਆ। ਲਓ ਜੀ, ਸਾਡੇ ਨਿਆਣੇ ਖਾਣ ਲੱਗੇ ਹੋਏ ਆ ਕਾਟਨ ਕੈਂਡੀ ਜਿਹਨੂੰ ਕਹਿੰਦੇ ਹੁੰਦੇ ਹਨਾ। ਇਹ ਆਪਾਂ ਵੀ ਬਚਪਨ ਵਿੱਚ ਬਹੁਤ ਖਾਧੀ ਹੈ। ਆਹ ਦੇਖ ਤੂੰ, ਆਹ ਬੜਾ ਸ਼ੌਕੀਨ, ਆਹ ਬੜਾ ਸ਼ੌਕੀਨ ਹੈ ਇਹਦਾ। ਤੇ ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ, ਆਹ ਦੇਖ ਲਓ, ਆਹ ਹੈਨਾ। ਦੱਸੋ ਕਮੈਂਟ ਕਰ ਕਰਕੇ ਕੌਣ ਖਾਂਦਾ ਇਹ ਰੋਜ਼? ਅਨਮੋਲ ਨਹੀਂ ਖਾਂਦੀ, ਅਨਮੋਲ ਨੇ ਮਨਾ ਕਰਤਾ। ਅਨਮੋਲ, ਖਾਣਾ ਨਹੀਂ ਤੂੰ? ਖਾਇਆ ਕਰ ਯਾਰ, ਇੰਨੇ ਤਾਂ ਖਾ, ਅਸੀਂ ਤਾਂ ਬਹੁਤ ਖਾਂਦੇ ਹੁੰਦੇ ਸੀ। ਹੈਂ? ਆਹ ਦੇ, ਆਹ ਸ਼ੌਕੀਨ ਬੜਾ, ਆਹ ਛੋਟੂ ਜਿਹਾ ਹੈਗਾ, ਬਹੁਤ ਸ਼ੌਕੀਨ, ਹੈਨਾ? ਤੇ ਵਿਰਾਟ ਵੀ ਬਹੁਤ ਖਾਂਦਾ। ਚਲੋ, ਅਸੀਂ ਰੋਟੀ ਖਾ ਲਈਏ। ਲਓ ਜੀ, ਹੁਣ ਆਪਾਂ ਖਾ ਰਹੇ ਹਾਂ ਜੀ ਰੋਟੀ, ਦੁਪਹਿਰ ਦਾ ਖਾਣਾ, 4:30 ਹੀ ਹੋ ਗਏ ਨੇ ਤਕਰੀਬਨ। ਰੋਟੀ ਨਾਲ ਅੱਜ ਸਾਗ ਬਣਿਆ ਜੀ, ਤੇ ਪਰ ਥੋੜ੍ਹਾ ਸਿੰਪਲ ਦੇ ਤੌਰ ਤੇ ਖਾ ਰਹੇ ਹਾਂ, ਤੇ ਖਾਵਾਂਗੇ ਰਾਤ ਨੂੰ ਮੱਕੀ ਦੀ ਰੋਟੀ ਨਾਲ। ਹੁਣ ਨਾਲ ਚੱਲੂਗੀ ਗੋਭੀ ਤੇ ਨਾਲ ਚਨੇ ਆ ਜੀ, ਤੇ ਥੋੜ੍ਹਾ ਸਲਾਦ, ਥੋੜ੍ਹਾ ਪਾਣੀ। ਗੁੱਗੂ ਵੀ ਖਾਊਗਾ, ਹਨਾ? ਆ ਜਾ, ਆ ਜਾ, ਆ ਜਾ, ਆ ਜਾ, ਖਾਈਏ, ਆ ਜਾ, ਆ ਜਾ, ਸ਼ਾਬਾਸ਼। ਲਓ ਜੀ, ਅਨਮੋਲ ਤਾਂ ਆਪਣੇ ਆ ਲੱਗੀ ਹੋਈ ਆ ਪੀਸੀ ਦੇ ਨਾਲ, ਹੈਂ? ਅੱਜ ਤਾਂ ਮਸਤ ਹੋ ਕੇ ਨਾ ਹੈੱਡਫੋਨ ਵੀ ਚੱਕ ਲਏ, ਹੈਂ? ਇਹ ਉਹੀ ਕੰਮ ਨੂੰ ਨਹੀਂ ਰੱਖਿਆ ਹੋਇਆ, ਕੰਮ ਕਰਿਆ ਕਰਨਾ ਤੇ ਪਾਵਰ ਪੁਆਇੰਟ ਸਿੱਖਣਾ, ਐਕਸਲ ਸਿੱਖਣਾ, ਵਰਡ ਸਿੱਖਣਾ, ਠੀਕ ਆ? ਪੜ੍ਹਾਈ, ਮੈਥ, ਸਾਰਾ ਕੁਝ ਸਿੱਖਣਾ ਇੱਥੇ, ਸਾਰਾ ਕੁਝ ਸਿੱਖਿਆ ਜਾਊਗਾ, ਠੀਕ ਆ? ਹਾਂ, ਇਹ ਕੰਮ ਕਰਨ ਦੇ ਲਾਇਕ ਹੁੰਦਾ। ਟਾਈਪਿੰਗ ਸਿੱਖ ਲਈ ਨਾਲੇ, ਬਹੁਤ ਵਧੀਆ ਮਸਤ, ਪੰਜਾਬੀ ਵੀ ਤੇ ਹਿੰਦੀ ਵੀ ਚੱਲ ਪਊਗੀ ਇਹਦੇ ਤੇ, ਤੇ ਇੰਗਲਿਸ਼ ਵੀ। ਮੈਂ ਸਪੀਡ ਬਣ ਜੂ, ਹਾਂ ਤੇਰੀ, ਠੀਕ ਆ? ਓਕੇ ਜੀ। ਮੰਮਾ ਦੁੱਧੂ ਲੈ ਕੇ ਖੜੇ ਆ। ਮਨਵੀਰ ਕਿੱਥੇ ਆ ਓਏ? ਤੇਰੀ, ਇਹ ਕਿੱਥੇ ਆ? ਲੁਕਣ ਦੀ ਜਗ੍ਹਾ ਹੈ? ਗਧਾ ਜਿਹਾ ਲੁੱਕ ਕੇ ਦੇਖਣ ਲੱਗਿਆ ਹੋਇਆ ਫੋਨ। ਚੱਲ ਉੱਠ, ਦੁੱਧ ਪੀ, ਚੱਲ, ਚੱਲ ਤੇਰੀ, ਚੱਲ, ਚੱਲ, ਚੱਲ। ਆਹ ਕਿੱਦਾਂ ਸੱਟ ਲਵਾਈ ਆ? ਹੈਂ? ਢੂਹੀ ਰਗੜਾਈ ਆ ਬੇਵਕੂਫਾ ਜਿਹਾ, ਉੱਥੇ ਕੰਧਾਂ ਨਾਲ ਰਗੜ ਰਗੜ ਕੇ। ਹੂੰ? ਉਹ ਤੇ ਕੰਧਾਂ ਨਾਲ ਰਗੜਦਾ ਸੀ ਢੂਹੀ ਨੂੰ।
ਹਾਏ, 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 ਹਾਏ।
ਚਲ ਆ, ਮੰਮਾ ਨੇ ਦਾਈ ਲਾਤੀ। ਹੁਣ ਨਾ ਇਦਾਂ ਕਰੀਂ, ਉੱਪਰ ਲਾ, ਉੱਪਰ, ਉੱਪਰ। ਬੇਵਕੂਫ।
ਤੈਨੂੰ ਦੁੱਖ ਨਹੀਂ ਲੱਗਦਾ? ਫੋਨ ਦੇਖੀ ਜਾਂਦਾ ਤੇ ਦੰਦ ਕੱਢ ਕੇ ਲਗਾ ਉਧਰ ਮੰਮਾ ਦਾਈ ਲਾਉਂਦੇ ਪਏ ਤੇਰੇ।
ਨਹੀਂ।
ਨਾ ਹੀ ਦਾ ਲੱਗਦਾ ਹੋਇਆ ਬੇਵਕੂਫ। ਲੈ ਹੁਣ ਪਤਾ ਲੱਗਿਆ। ਹਾਂ, ਕੁੱਤ ਕਤਾਰੀਆਂ ਨਿਕਲਦੀਆਂ ਕਿ ਦੁੱਖ ਲੱਗਦਾ ਤੇਰੇ ਜਿਹੜਾ ਹੱਸਣ ਲੱਗਿਆ ਹੋਇਆ ਹੈ? ਬੇਵਕੂਫ।
ਦੁੱਧ ਪੀ ਚੱਲ।
ਚੱਲ ਦੁੱਧ ਪੀ, ਦੁੱਧ ਪੀ, ਦੁੱਧ ਪੀ। ਨਹੀਂ ਥੱਲੇ ਉਤਰਨਾ ਤੈਨੂੰ। ਦੁੱਧ ਪੀਓ। ਬੱਚਾ ਫੋਨ ਨਹੀਂ ਛੱਡਦਾ ਇਹ ਖੋਤਾ ਜਿਹਾ। ਚੱਲ ਫੋਨ ਤੋਂ ਬਗੈਰ ਦੁੱਧ ਪੀਆ ਕਰ। ਆਹੋ, ਕਿਉਂ ਦੱਸਾਂ ਕੁੱਟੂ ਤੈਨੂੰ ਮੈਂ ਚੰਗਾ ਹੀ। ਲਓ ਜੀ, ਹਾਂ ਦੇਖ ਲਓ, ਦੁੱਧੂ ਪੀ ਕੇ ਮਸਤ ਹੋ ਕੇ ਸੌਂ ਗਿਆ ਇਹ। ਰਾਤ ਨੂੰ ਫੇਰ ਉੱਠ ਖੜੂਗਾ ਇਹ। ਇਹਨੂੰ ਠਾਲ ਦੇ ਯਾਰ ਹੁਣੀ। ਹੂੰ ਗੁੱਗੂ, ਮੈਂ ਕੰਮ ਤੇ ਚੱਲਾਂ, ਆਓ ਚਾਹ ਪੀ ਕੇ। ਓ ਖੁੱਕੂ, ਉਹਦੇ ਕਾਕਾ ਦੱਬ ਕੇ ਪਿਆ। ਚੱਲ ਸੌਂ ਜਾ, ਸੌਂ ਜਾ, ਮੈਂ ਹੁਣ ਆਪਾਂ ਰਾਤ ਨੂੰ ਮਿਲਦੇ ਆਂ, ਠੀਕ ਹੈ ਜੀ। ਹੈਲੋ, ਆਪਾਂ ਆ ਗਏ ਹਾਂ ਜੀ ਘਰ ਤੇ ਵੱਜ ਗਏ ਨੇ 8। ਦੇਖ ਠੰਡਾ ਠੰਡਾ ਦੁੱਧ। ਹਾਈ, ਬਾਹਰ ਬਹੁਤ ਠੰਡ ਆ। ਤੂੰ ਇੱਥੇ ਹੀ ਪਿਆ ਹੁੰਦਾ ਟੀਵੀ ਦੇਖੀ ਜਾਂਦਾ ਹੈ। ਗਧਾ ਜਿਹਾ, ਆਵਾਜ਼ ਘੱਟ ਕਰਿਆ ਕਰ। ਲਓ ਜੀ, ਅੱਜ ਤਾਂ ਬਣ ਰਹੀਆਂ ਮੱਕੀ ਦੀਆਂ ਰੋਟੀਆਂ, ਨਾਲ ਹੈ ਸਾਗ। ਹੈਂ? ਮੁੱਕੀਆਂ ਮਾਰ ਮਾਰ। ਫੜੋ ਜੀ ਦੁੱਧ ਜੀ। ਹੈਲੋ ਜੀ, ਇੱਕ ਉੱਠ ਗਿਆ ਵੀ ਉੱਠ ਗਿਆ, ਸੁੱਤਾ ਪਿਆ ਸੀ। ਹਾਂ ਹਾਂ।
ਰੋਣ ਲੱਗ ਜਾਣਾ।
ਹੈ?
ਉਹਨੇ ਰੋਣ ਲੱਗ ਜਾਣਾ, ਸੌਣ ਦੋ ਉਹਨੂੰ।
ਕਿਉਂ ਰੋਣ ਕਾਹਤੇ ਲੱਗ ਜਾਣਾ?
ਪਤਾ ਨਹੀਂ।
ਕੀ ਹੋਇਆ? ਹਾਂ, ਇਹਦਾ ਪਾਪਾ ਦੀ ਆਵਾਜ਼ ਸੁਣ ਕੇ ਉੱਠਿਆ ਹਨਾ। ਉੱਠ ਜਾ, ਉੱਠ ਜਾ, ਆ ਜਾਓ, ਆ ਜਾਓ, ਮੇਰੀ ਗੋਦੀ ਆਉਣਾ। ਆ ਬਾਈ ਵਾਹ, ਓਏ ਤਾਂ ਗੂਠਾ ਪਾ ਕੇ ਫੇਰ ਉਧਰ ਨੂੰ ਸੌਂ ਗਿਆ। ਆ ਤੇਰੀ ਤੇਰੀ। ਚੱਲ ਸੋ ਜਾ ਪੁੱਤ, ਬਾਹਰ ਬਹੁਤ ਠੰਡ ਆ, ਰਜਾਈ ਲੈ ਲੈ, ਕੋਈ ਨਹੀਂ, ਸੋ ਜਾ, ਸੋ ਜਾ। ਲਓ ਜੀ, ਘੁੱਗੂ ਉੱਠ ਗਿਆ ਜੀ। ਆ ਇਹ ਜਦੋਂ ਮੈਂ ਗਿਆ ਸੀ ਨਾ ਸ਼ਾਮ ਨੂੰ ਕੰਮ ਤੇ, ਉਦੋਂ ਦਾ ਸੁੱਤਾ ਪਿਆ ਹਨਾ, ਤੇ ਹੁਣ ਉੱਠ ਗਿਆ। ਹੁਣ ਮੈਨੂੰ ਕਹਿੰਦਾ, ਬਾਹਰ ਲੈ ਕੇ ਚੱਲੋ ਹਨਾ। ਕਹਿੰਦਾ ਵਿਰਾਟ ਬਾਹਰ ਬੈਠਾ ਵਾ, ਮੈਨੂੰ ਬਾਹਰ ਲੈ ਕੇ ਚੱਲੋ। ਚੱਲ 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 ਤੇਰੀ, ਚੱਲ ਚੱਲ ਚੱਲ। ਲਓ ਜੀ, ਹੁਣ ਘੁੱਗੂ ਆ ਕੇ ਬਹਿ ਗਿਆ ਵਿਰਾਟ ਦੀ ਗੋਦੀ 'ਚ ਹਨਾ। ਕਹਿੰਦਾ ਮੈਂ ਇੱਥੇ ਬੈਠੂੰਗਾ। ਦੇਖ ਆਰਾਮ ਨਾਲ ਬਹਿ ਗਿਆ ਕੰਬਲੀ ਜਾ ਕੇ ਹਨਾ। ਅੰਦਰ ਨਖਰੇ ਕਰਦਾ ਸੀ ਹੈਂ। ਹਾਂ, ਦੋਨੇ ਜਾਣੇ ਦੇਖੀ ਜਾਓ ਟੀਵੀ। ਇਹ ਕੀ ਲਾਇਆ ਵਾ? ਬਹੁਤ ਮਜ਼ਾ ਆਉਂਦਾ ਤੈਨੂੰ ਗੋਦੀ 'ਚ ਬਹਿ ਕੇ, ਹੈਂ? ਭਾ ਦੀ ਗੋਦੀ 'ਚ ਬਹਿ ਕੇ ਬਹੁਤ ਮਜ਼ਾ ਆਉਂਦਾ। ਹਾਂ ਹਾਂ, ਇੱਥੇ ਛੱਡੀ ਚੱਲ ਹੁਣ। ਹੈਂ? ਅੱਛਾ, ਮਜ਼ਾ ਆਉਂਦਾ। ਹਾਂ, ਚਲੋ, ਉਹਦੇ ਮੰਮਾ ਰੋਟੀ ਲਿਆਏ ਆ, ਠੀਕ ਆ? ਦੋਨੇ ਜਣੇ ਬਹਿ ਕੇ ਖਾਓ ਉੱਥੇ ਭਾ ਨਾਲ, ਠੀਕ ਆ? ਦੋਨੇ ਜਣੇ ਖਾਓ ਸਾਗ ਨਾਲ ਮੱਕੀ ਦੀ ਰੋਟੀ, ਠੀਕ ਆ?
ਹਾਂ, ਖਾਓ, ਹੈਂ, ਮਜ਼ਾ ਆ ਜੂ, ਹੈ ਨਾ? ਖਾਓ ਖਾਓ।
12 ਤਰੀਕ।
ਲਓ ਜੀ, ਆਰਜੂ ਦੀ ਨਾ ਕੱਲ ਨੂੰ 20 ਤਰੀਕ ਆ ਤੇ ਕੱਲ ਨੂੰ ਪੇਰੈਂਟ ਟੀਚਰ ਮੀਟਿੰਗ ਆ ਤੇਰੀ, ਹਨਾ?
ਹੈਗੀ ਆ।
ਤੇ ਆਰਜੂ ਨੂੰ ਸਕੂਲੋਂ ਇੰਸਟਰਕਸ਼ਨਸ ਮਿਲੀਆਂ ਨੇ ਤੇ ਅਨਮੋਲ ਆਪਣੇ ਆਪ ਦੱਸੂਗੀ।
ਬਾਬਾ।
ਹਾਂ ਬਈ, ਦੱਸ ਕੀ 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 ਕਹਿੰਦੇ?
ਪਰ ਸਾਥੇ ਉੱਥੇ ਲੱਗੂਗਾ ਜੀ, ਸਾਨੂੰ ਪਹਿਲਾਂ ਸਾਨੂੰ ਟਾਈਮਿੰਗ ਦੱਸੀ ਹੋਈ ਹੈ ਤਾਂ ਕੀ ਕੀ ਕਿੱਥੇ ਕਿੱਥੇ ਜਾਣਾ, ਕਦੋਂ ਜਾਣਾ ਆ।
ਚਾਚੇ।
ਅੱਛਾ,
ਟਾਈਮਿੰਗ ਜਿਵੇਂ ਸਾਡੇ ਕਈਆਂ ਬੱਚਿਆਂ ਨੇ ਪਹਿਲਾਂ ਸਾਡੇ ਤੋਂ ਪੁੱਛਿਆ ਗਿਆ ਕਿ ਸਾਡੇ ਪਾਪਾ ਕਦੋਂ ਤੋਂ ਕਿੱਥੇ ਤੱਕ ਫ੍ਰੀ ਹੋ ਸਕਦੇ ਆ।
ਪਾਪਾ।
ਓਕੇ, ਤੂੰ ਦੱਸਤਾ ਸੀ।
ਹਾਂ, ਮੈਂ ਦੱਸਤਾ ਕਿ ਪਾਪਾ, ਮੈਨੂੰ ਪਤਾ ਤੁਸੀਂ ਤਿਆਰ ਤਿਆਰ ਹੋਣ 'ਚ ਜ਼ਿਆਦਾ ਟਾਈਮ ਲਾਉਂਦੇ ਹੋ, ਤਾਂ ਕਰਕੇ ਮੈਂ ਨਾ 10:30 ਤੇ 10:30 ਤੋਂ 11:30 ਤੱਕ ਕਹਿਤਾ।
ਅੱਛਾ ਮੈਡਮ ਜੀ, ਬਾਹਲੀ ਗੱਲ ਆ, ਮੈਂ ਕਿਉਂ ਤਿਆਰ ਹੁੰਨਾ ਲੇਟ? ਤੂੰ ਨਹੀਂ ਹੁੰਦੀ ਤਿਆਰ? ਜਦੋਂ ਮੈਂ ਤੈਨੂੰ 9 ਵਜੇ ਤੋਂ ਸਕੂਲ ਜਾਣਾ ਹੁੰਦਾ, 8:45 ਤੈਨੂੰ ਛੱਡ ਕੇ ਆਇਆ ਹੁੰਦਾ। ਹੈਂ, ਵੱਡੀ ਆਈ ਤਿਆਰ ਹੋਣ।
ਹਾਂ, ਚੱਲ ਕੰਟੀਨਿਊ ਕਰਦੇ ਆ।
ਆਏ ਆਏ
ਹਾਂ,
ਉਦੋਂ ਸਾਡੇ ਕਿਹਾ ਸੀਗਾ ਕਿ
ਆਏ।
ਅੱਛਾ
ਹੋਰ ਕਿਹਾ ਸੀਗਾ ਕਿ ਡਿਸਪਲਿਨ 'ਚ ਰਹਿਣਾ, ਕਿ ਬਾਹਰੋਂ ਟੀਮ ਆਉਣੀ ਆ।
ਅੱਛਾ
ਬਾਕੀ ਸਟੇਟ ਵਿੱਚੋਂ।
ਅੱਛਾ, ਅੱਗੇ ਤੁਸੀਂ ਡਿਸਪਲਿਨ ਵਿੱਚ ਲੈਂਦੇ ਨਹੀਂ?
ਓ।
ਨਹੀਂ। ਅੱਛਾ, ਹੋਰ ਕੀ ਕਹਿੰਦੇ ਵੀ ਰੈਡੀ ਹੋ ਕੇ ਆਇਓ, ਤਿਆਰ ਹੋ ਕੇ ਆਇਓ?
ਮਮ।
ਹਾਂ, ਚੱਜ ਨਾਲ ਤਿਆਰ ਹੋ ਕੇ ਆਣਾ ਆ। ਹਾਂ, ਕਿ ਹੋ ਨਾ ਕਿਤੇ ਹੋਏ ਤੁਸੀਂ ਜਰਾਬਾਂ ਤੇ ਚੱਪਲਾਂ ਪਾ ਕੇ ਆ ਜਿਓ, ਜਿਵੇਂ ਰੈਸਟੋਰੈਂਟ 'ਚ ਗਏ ਸੀਗੇ ਪਿਛਲੀ ਵਾਰੀ।
ਨਹੀਂ,
ਬੇਇੱਜ਼ਤੀ ਨਹੀਂ
ਦਾਦੇ।
ਮੇਰੀ ਗੱਲ ਸੁਣ, ਮੈਂ
ਕਰਾਣੀ ਮੇਰੀ, ਮੇਰੀ ਬੇਇੱਜ਼ਤੀ ਨਹੀਂ ਕਰਾਣੀ। ਖੁਦ ਨਹੀਂ ਤਾਂ ਕਰਾਣੀ, ਮੇਰੀ ਵੀ ਕਰਾਓਗੇ ਤੁਸੀਂ?
ਤੇ ਲੈ ਤੇਰੀ
ਪਤਾ ਹੀ ਨਹੀਂ ਸੀਗਾ ਵੀ ਅਸੀਂ ਉਦੋਂ ਘੁੰਮਣ ਗਏ ਸੀਗੇ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੰਮਾ ਪਾ ਲੈਂਦੇ ਵਿਆਹ ਵਾਲਾ ਲਹਿੰਗਾ, ਮੈਂ ਪਾ ਲੈਂਦਾ ਕੋਟ ਪੈਂਟ, ਠੀਕ ਆ?
ਹਾਂ, ਨਹੀਂ, ਰਹਿਣ ਦੋ, ਰਹਿਣ ਦੋ ਕਿ
ਵਿਆਹ ਵਾਂਗੂ ਗੁੱਗੂ ਆਪਾਂ ਤਿਆਰ ਹੋ ਕੇ ਚੱਲਦੇ ਆ, ਹਨਾ?
ਆਏ ਆਏ।
ਠੀਕ ਆ ਵਿਰਾਟ?
ਅਰੇ ਵਿਆਹ ਵਾਲਾ ਨਹੀਂ, ਸਾਡੇ ਕਿਹਾ ਸੀ ਸਿੰਪਲ, ਪਰ ਨਹਾ ਕੇ ਜ਼ਰੂਰ ਆਣਾ ਆ।
ਦਾਦੇ।
ਨਹਾ ਕੇ, ਹਰ ਕੋਈ ਬੰਦਾ ਨਹਾ ਕੇ ਹੀ ਜਾਊਗਾ। ਵੱਡੀ ਆਈ ਠੀਕ ਹੈ, ਜਾਣਾ। ਅੱਗੇ ਤੂੰ ਦੱਸ ਦੀ ਸਾਨੂੰ ਨਹਾਉਣਾ।
ਸਾਈ ਮੈਂ ਨਾ ਕੇ
ਵਿਰਾਟ, ਮੇਰੀ ਗੱਲ ਸੁਣ, ਤੇਰੀ ਵੀ ਕੱਲ੍ਹ ਨੂੰ ਪੇਰੈਂਟ ਟੀਚਰ ਮੀਟਿੰਗ ਆ ਨਾ? ਤੇਰਾ ਕਿੰਨੇ ਵਜੇ ਟਾਈਮ?
9 ਵਜੇ ਤੱਕ, 10 ਤੱਕ ਤਾਂ।
9 ਵਜੇ ਤੋਂ 1 ਵਜੇ ਤੱਕ ਲਿਖਿਆ ਹੋਇਆ ਟਾਈਮ ਤੇਰਾ।
3 ਵਜੇ।
ਹੈਂ, 3 ਵਜੇ ਤੱਕ।
3 ਵਜੇ।
ਪਰ ਆਪਾਂ ਇਦਾਂ ਕਰਾਂਗੇ ਨਾ, 9:30 ਵਜੇ ਪਹਿਲਾਂ ਇਹਦੀ ਮੀਟਿੰਗ ਤੇ ਜਾਵਾਂਗੇ, ਠੀਕ ਆ?
ਪਾਤੇ। ਪਾਪਾ, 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 ਪਾਪਾ।
ਫਿਰ ਘੰਟਾ ਕੁ ਜੇ ਇਹਨੂੰ ਲੱਗ ਗਿਆ ਤਾਂ 10:30 ਤੇਰਾ। ਹਾਂਜੀ।
10:30 ਤੋਂ 11:30 ਤੱਕ।
ਪਾਤੇ ਪਾਤੇ।
ਅੱਛਾ,
ਪਾਤੇ।
ਉਹਦੀ ਵੀ ਸੁਣ ਲਓ।
ਪਾਰਟੀ ਕੀ?
ਪਾਰਕ ਚ ਕਹਿੰਦਾ।
ਅੱਛਾ, ਪਾਰਕ 'ਚ।
ਉਹ ਕਹਿੰਦਾ
ਪਾਤੇ।
ਉਹ ਪਾਰਕ ਵਿੱਚ ਧੁੰਦ ਬਹੁਤ ਹੁੰਦੀ ਆ ਭਰਾਵਾ, ਤੈਨੂੰ ਪਤਾ ਹੀ ਆ।
ਪਾਤੇ।
ਮੈਂ ਤਾਂ
ਨਹੀਂ।
ਪਾਰਕ ਵਿੱਚ ਧੁੰਦ ਬਹੁਤ ਹੁੰਦੀ ਆ, ਪਤਾ ਨਹੀਂ ਲੱਗਦਾ ਉੱਥੇ ਕੌਣ ਪੋਟੀ ਕਰ ਜਾਂਦਾ। ਚੱਲ ਠੀਕ ਆ, ਆਪਾਂ ਕੱਲ੍ਹ ਨੂੰ ਚੱਲਾਂਗੇ ਮੀਟਿੰਗ ਤੇ, ਠੀਕ ਆ?
ਪਾਪਾ, ਸਾਡੀ ਵਰਕਸ਼ਾਪ ਵੀ
ਆ
ਆਏ ਆਏ।
ਲੱਗਣੀ ਆ।
ਉਹ
ਛੱਡ
ਸਾਨੂੰ ਦੱਸਿਆ ਜਾਊਗਾ ਬੱਚਿਆਂ ਨੂੰ ਕਿਵੇਂ ਸੰਭਾਲਣਾ, ਤਾਂ ਕਿਵੇਂ ਗੱਲਾਂ ਕਰਨੀਆਂ ਚੱਜ ਨਾਲ,
ਬਾਏ।
ਆ ਦੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਕਿੰਨਾ ਪੜ੍ਹਾਉਣਾ, ਜਿਵੇਂ ਮਦਦ ਕਰਨੀ ਆ ਹੋਊਗਾ।
ਇੱਕ ਤੂੰ ਇੱਥੇ ਗੋਦੀ ਚੜ੍ਹ ਕੇ ਬੈਠੀ ਆ, ਆਹ ਮੇਰੇ ਸਿਰ ਤੇ ਚੜ੍ਹ ਕੇ ਬੈਠਾ, ਆਹ ਮੇਰੇ ਮੋਢੇ ਤੇ ਬੈਠਾ, ਇਸ ਤੋਂ ਜ਼ਿਆਦਾ ਬੱਚੇ ਸੰਭਾਲਣ ਵਾਲਾ ਹੋਰ ਕੌਣ?
ਹੈਂ, ਹੋਰ ਵੀ ਕੋਈ ਟ੍ਰੇਨਿੰਗ ਦੀ ਲੋੜ ਹੈਗੀ ਆ ਮੈਨੂੰ?
ਹਾਂ।
ਆ ਦੇ ਤਾਂ ਹੈ ਅਬ
ਆ ਦੇ ਠੰਡੀ।
ਓ ਨਾ ਕਿਉਂ? ਠੀਕ ਆ, ਕੱਲ੍ਹ ਨੂੰ ਆਪਾਂ ਚੱਲਾਂਗੇ। ਚਲੋ ਡਨ। ਠੀਕ ਆ ਜੀ, ਅਸੀਂ ਕੱਲ੍ਹ ਨੂੰ ਇਹਨਾਂ ਦੇ ਪੇਰੈਂਟ ਟੀਚਰ ਮੀਟਿੰਗ ਆ
ਹਾਂ, ਲੇਟ ਨਾ ਕਰਾਇਓ।
ਬਾਏ।
ਤੇ ਉੱਥੇ ਜਾਣਾ ਵਾ।
ਅੱਜ ਲਈ ਇੰਨਾ ਹੀ ਕਾਫੀ।
ਤੇ
Bye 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 bye.
ਓ ਨਹੀਂ, ਰੁਕ ਜਾ, ਓ ਰੁਕ ਜਾ ਵਾ। ਠੀਕ ਆ, ਅਸੀਂ ਇਹਨਾਂ ਦੀ ਮੀਟਿੰਗ ਦੇ, ਪੇਰੈਂਟ ਟੀਚਰ ਦੇ ਮੀਟਿੰਗ ਦੇ ਸਵੇਰੇ ਜਾਣਾ ਵਾ ਤਿਆਰ ਹੋ ਕੇ, ਤੇ ਇਹਨਾਂ ਨੂੰ ਫਿਰ ਜਲਦੀ ਸਵਾ ਦੇਣਾ ਅੱਜ, ਹਨਾ।
ਅੱਜ ਕੇ ਲਈ ਨਹੀਂ ਨਹੀਂ
ਤੇ ਅਸੀਂ ਹੁਣ ਖਾਣ ਲੱਗੇ ਜੀ ਰੋਟੀ, ਸਾਗ ਦੇ ਨਾਲ ਮੱਕੀ ਰੋਟੀ, ਹਨਾ। ਗੁੱਗੂ, ਤੂੰ ਖਾ ਲਈ?
ਮੈਂ ਖਾ ਵੀ ਲਈ।
ਵਿਰਾਟ ਨੇ ਖਾ ਲਈ ਆ, ਆਪਾਂ ਖਾਵਾਂਗੇ। ਠੀਕ ਆ, ਠੀਕ ਆ, ਫੇਰ ਇਹਨਾਂ ਨੂੰ ਸਵਾ ਦਿੰਦੇ ਆ।
ਮੈਂ ਆਪਣੀ ਚੀਜ਼ੀ ਬਣਾਉਂ।
ਲਓ ਜੀ, ਹੁਣ ਅਸੀਂ ਖਾ ਰਹੇ ਹਾਂ ਜੀ ਰਾਤ ਦਾ ਖਾਣਾ, ਮੱਕੀ ਦੀ ਰੋਟੀ ਨਾਲ ਅਦਰਕ ਤੇ ਮਿਰਚ ਦਾ ਅਚਾਰ, ਨਾਲ ਸਾਗ। ਤੁਸੀਂ ਕਹਿੰਦੇ ਹੋ ਨਾ ਮਿਰਚ ਦਾ ਅਚਾਰ ਤੇ ਅਦਰਕ ਕੀ ਕਰਨਾ ਸੀ ਜਾਂ ਸਾਗ ਸੀਗਾ, ਖਾ ਕੇ ਦੇਖਿਓ, ਫੇਰ ਮਜ਼ਾ ਪਤਾ ਲੱਗੂਗਾ ਕਿੰਨਾ ਸਵਾਦ ਲੱਗਦਾ। ਕਿਉਂ ਜੀ? ਹਾਂ, ਖਾਓ ਜੀ। ਲਓ ਜੀ, ਸਾਡਾ ਰੋਟੀ ਪਾਣੀ ਤਾਂ ਹੋ ਚੁੱਕਿਆ ਸੀ, ਪਰ ਆਹ ਵਿਰਾਟ ਨੂੰ ਫੇਰ ਭੁੱਖ ਲੱਗ ਗਈ। ਇਹ ਕਹਿੰਦਾ ਮੈਂ ਖਾਣਾ ਬੇਸਣ ਦਾ ਪੂੜਾ, ਤੇ ਇਹਨੇ ਆਪ ਹੀ ਘੋਲਿਆ, ਦੇਖ ਲਓ ਬੇਸਣ। ਹੈਂ, ਤਵਾ ਰੱਖ ਕੇ ਗੈਸ ਲਾ ਕੇ ਮਾਰ ਕੇ ਤੇ ਬਣਾਉਣ ਲੱਗਿਆ, ਬਣਾਉਣ ਲੱਗਿਆ ਆਪ ਹੀ ਓਏ। ਹੈਂ, ਮੰਮਾ ਲਾ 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 ਭਰਾਵਾ। ਓਏ ਹੌਲੀ, ਕੱਪ ਕੋਲ ਕਰ, ਕੋਲ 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 ਕਰ, ਇੱਥੇ ਕੋਲ ਕਰਕੇ, ਨਹੀਂ ਤਾਂ ਥੱਲੇ ਡੁੱਲੂਗਾ। ਹਾਂ ਆਹੋ, ਥੋੜਾ ਪਿੱਛੇ ਰਹੀਂ ਨਾਲੇ ਧਿਆਨ
ਤੇਲ ਦੇ ਛਿੱਟੇ ਹੋਊਗਾ।
ਮੈਂ ਤੁਸੀਂ ਪਾ ਲਓ, ਮੈਂ ਚਿੱਟੇ।
ਨਾਲ। ਹੁਣ ਡਰ ਗਿਆ। ਚੱਲ ਮੰਮਾ ਦੇ ਨਾਲ ਹੈਲਪ ਕਰਕੇ ਬਣਾ ਲਾ ਪੁੱਤ, ਠੀਕ ਆ। ਇਹਨੂੰ ਚਾਅ ਆ ਜੀ ਬਹੁਤ ਕੁਕਿੰਗ ਦਾ, ਇਹ ਆਪ ਹੀ ਕੁਕਿੰਗ ਕਰਦਾ ਬਹੁਤ। ਚੱਲ ਦੇਖਦੇ ਆ ਬਣਾਉਂਦਾ ਕਿ ਨਹੀਂ ਬਣਾਉਂਦਾ, ਠੀਕ ਆ। ਲੈ ਵੀ ਮੰਮਾ ਦੀ ਮਦਦ ਦੇ ਨਾਲ ਵਿਰਾਟ ਨੇ, ਲੈ ਵਾਹ ਵੀ ਵਾਹ, ਬੇਸਣ ਦਾ ਪੂੜਾ ਤਾਂ ਰੱਖਤਾ ਤਵੇ ਦੇ ਉੱਤੇ।
ਹੋ ਜਾਂਦੇ ਬੜੇ।
ਕਰੂਗਾ ਕਰੂਗਾ ਹੁਣ, ਕੋਈ ਗੱਲ ਨਹੀਂ। ਚੱਲ ਕਰਕੇ ਮੈਨੂੰ ਖਵਾਈ, ਠੀਕ ਆ।
ਮੈਂ ਵੀ ਖਾਊਂ।
ਹਾਂ, ਤੂੰ ਵੀ ਖਾਏਂਗਾ, ਮੈਂ ਵੀ ਖਾਊਂਗਾ, ਦੇਖਦੇ ਕਿੰਨਾ ਸਵਾਦ ਬਣਾਇਆ, ਠੀਕ ਆ।
ਮੇਰਾ
ਆ ਜੀ, ਆ ਜੀ, ਕੋਈ ਨਹੀਂ। ਲੈ ਦੋਨੇ ਬਣੇ ਹੋਏ ਨੇ ਕੁੱਕ ਇਹ।
ਮੰਮਾ ਛੱਡ, ਤੁਹਾਨੂੰ ਨਹੀਂ ਆ।
ਓਏ ਹੋਏ ਓਏ, ਵਧੀਆ ਵਧੀਆ ਬਣ ਰਿਹਾ। ਆਹ, ਲੈ ਮੈਂ ਵੀ ਖਾਊਂਗਾ ਓਏ, ਠੀਕ ਆ। ਹਾਂ, ਲਿਆ ਲਿਆ ਜਲਦੀ ਬਣਾ ਕੇ। ਲਓ ਜੀ, ਵਿਰਾਟ ਨੇ ਬਣਾ ਲਿਆ ਪੂੜਾ, ਦੇਖੋ ਵਧੀਆ ਓਏ, ਲੱਗਦਾ ਦੇਖਣ ਨੂੰ ਵਧੀਆ ਓਏ। ਹਰਜੀਤ, ਤੂੰ ਵੀ ਟੇਸਟ ਕਰੇਂਗੀ? ਹੈਂ?
ਦੁੱਧ ਪੀ ਲਿਆ ਮੈਂ।
ਅੱਛਾ, ਤੂੰ ਦੁੱਧ ਪੀ ਲਿਆ, ਮੈਂ ਤਾਂ ਟੇਸਟ ਕਰਕੇ ਦੇਖੂੰਗਾ। ਲੈ ਵੀ ਆਪਾਂ ਵੀ ਟੇਸਟ ਕਰਕੇ ਦੇਖਦੇ ਹਾਂ।
ਸੌਫਟ
ਘੈਂਟ ਆ ਜੀ, ਘੈਂਟ ਆ। ਆ ਹੋਰ ਦੇ ਦੇ ਮੈਨੂੰ। ਵਾਹ ਬਈ ਗੁੱਗੂ, ਤੁਸੀਂ ਵੀ ਟੇਸਟ ਕਰਕੇ ਦੇਖੋ, ਦਿਖਾਉਣਾ ਤੁਹਾਨੂੰ। ਲਓ ਜੀ, ਗੋਭੀ ਟੇਸਟ ਕਰੂਗਾ। ਹਾਂ, ਥੋੜਾ ਜਿਹਾ, ਥੋੜਾ ਜਿਹਾ, ਬਹੁਤ ਸਵਾਦ ਆ।
ਉਹਨੇ ਵੀ ਦੁੱਧ ਪੀਤਾ ਹੋਇਆ।
ਅੱਛਾ, ਉਹਨੇ ਵੀ ਦੁੱਧ ਪੀ ਲਿਆ ਭਾਈ, ਇਹਨੇ ਵੀ ਦੁੱਧ ਪੀ ਲਿਆ, ਕੋਈ ਗੱਲ ਨਹੀਂ, ਆਪਾਂ ਖਾ ਲੈਂਦੇ। ਅਨਮੋਲ ਨੇ ਵੀ ਦੁੱਧ ਪੀ ਲਿਆ, ਘੁੱਗੂ ਨੇ ਵੀ ਦੁੱਧ ਪੀ ਲਿਆ, ਹਨਾ। ਚਲੋ ਕੋਈ ਗੱਲ ਨਹੀਂ, ਆਪਾਂ ਦੋਨੇ ਪੂੜਾ ਖਾਂਦੇ ਹਾਂ। ਹਾਂ, ਹਾਂ ਹਾਂ, ਸਵਾਦ ਆ ਵੀ, ਸਵਾਦ ਆ, ਬਹੁਤ ਵਧੀਆ ਗੁੱਗੂ, ਬਹੁਤ ਅੱਛਾ ਹੈ। ਖਾਓ ਖਾਓ। ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ। ਅਸੀਂ ਵਿਰਾਟ ਦੇ ਬਣਾਏ ਹੋਏ ਬੇਸਣ ਦੇ ਪੂੜੇ ਵੀ ਖਾ ਲਏ, ਠੀਕ ਹੈ ਜੀ। ਤੇ ਅਸੀਂ ਵੀਡੀਓ ਦਾ ਕਰਨ ਲੱਗੇ ਹਾਂ ਜੀ ਐਂਡ। ਹੋਪ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ ਹਮੇਸ਼ਾ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਸਾਡੀ ਵੀਡੀਓ ਨੂੰ। ਸੋ ਜਿਉਂਦੇ ਵਸਦੇ ਰਹੋ। Bye bye, bye bye, bye bye, bye bye, good night, bye bye, bye bye, bye bye, bye bye.